ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਗਾਜਰਾਂ ਵਾਲੀ ਖੀਰ। ਇੱਧਰ ਆਪਾਂ ਗਾਜਰਾਂ ਧੋ ਕੇ ਛਿੱਲ ਲਈਆਂ ਨੇ ਤੇ ਇਹਨਾਂ ਨੂੰ ਆਪਾਂ ਕੱਦੂਕਸ਼ ਕਰਾਂਗੇ। ਇੱਧਰ ਆਪਾਂ ਥੋੜੇ ਜਿਹੇ ਚੌਲ ਲਏ ਹੋਏ ਆ ਖੀਰ ਵਾਲੇ। ਇਹ ਆਪਾਂ ਦੋ ਤਿੰਨ ਘੰਟੇ ਪਹਿਲਾਂ ਇਹਨਾਂ ਨੂੰ ਪਾਣੀ ਦੇ ਵਿੱਚ ਭਿਉਂਤਾ ਸੀ। ਪਾਣੀ ਦੇ ਵਿੱਚ ਭਿਉਣ ਨਾਲ ਖੀਰ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਤੇ ਹੁਣ ਆਪਾਂ ਗਾਜਰਾਂ ਨੂੰ ਕਰਦੇ ਹਾਂ ਕੱਦੂਕਸ਼, ਤੇ ਤੁਸੀਂ ਵੀਡੀਓ ਦੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ। ਗਾਜਰਾਂ ਦੀ ਖੀਰ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਗਾਜਰਾਂ ਨੂੰ ਜਿਹੜਾ ਆਪਾਂ ਕੀ ਆ ਕੱਦੂਕਸ਼ ਕਰਨਾ ਸ਼ੁਰੂ ਕਰਤਾ। ਆਪਾਂ ਇਹ ਦੋ ਗਾਜਰਾਂ ਲਈਆਂ ਸੀ, ਲੰਬੀਆਂ ਗਾਜਰਾਂ ਸੀ, ਤੇ ਆਪਾਂ ਕੱਟ ਕੇ ਇਹਨਾਂ ਦੇ ਛੋਟੇ ਪੀਸ ਬਣਾ ਲਏ ਆ। ਤੇ ਹੁਣ ਆਪਾਂ ਇਹਨਾਂ ਨੂੰ ਸਾਰੀਆਂ ਨੂੰ ਇਦਾਂ ਹੀ ਕੱਦੂਕਸ਼ ਕਰਦੇ ਹਾਂ। ਕੱਦੂਕਸ਼ ਕਰ ਲਈਆਂ, ਇੱਕ ਵੱਡੇ ਇੱਕ ਬਾਉਲ ਦੇ ਕਰੀਬ ਜਿਹੜੀਆਂ ਆਪਾਂ ਗਾਜਰਾਂ ਲਈਆਂ ਹੋਈਆਂ ਨੇਗੀਆਂ। ਤੇ ਹੁਣ ਆਪਾਂ ਖੀਰ ਬਣਾਉਣੀ ਸ਼ੁਰੂ ਕਰਦੇ ਹਾਂ, ਤੇ ਨਾਲ ਨਾਲ ਤੁਸੀਂ ਵੀਡੀਓ ਦੇ ਨਾਲ ਨਾਲ ਬਣੇ ਰਹੋ।
ਉਹ ਆਪਾਂ ਚੁੱਲ੍ਹੇ 'ਤੇ ਬਣਾਵਾਂਗੇ ਅਤੇ ਆਪਾਂ ਪਿੱਤਲ ਦੀ ਪਤੀਲੀ ਦੇ ਵਿੱਚ ਬਣਾਵਾਂਗੇ। ਪਤੀਲੀ ਆਪਾਂ ਰੱਖ ਲਈ ਆ ਅਤੇ ਸਾਰਿਆਂ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਐਡ ਕਰਾਂਗੇ ਦੁੱਧ। ਦੁੱਧ ਆਪਾਂ ਪਹਿਲਾਂ ਥੋੜ੍ਹਾ ਹੀ ਐਡ ਕਰਾਂਗੇ, ਜ਼ਿਆਦਾ ਨਹੀਂ ਕਰਾਂਗੇ, ਕਿਉਂਕਿ ਫਿਰ ਜ਼ਿਆਦਾ ਜਿਹੜਾ ਉਹ ਬੋਇਲ ਹੋ ਕੇ ਬਾਹਰ ਨਿਕਲ ਜਾਂਦਾ ਗਾ। ਅਤੇ ਹੁਣ ਆਪਾਂ ਇਹਨੂੰ ਹਲਕਾ ਜਿਹਾ ਉਬਾਲ ਜਿਹਾ ਆਉਣ ਦੇਵਾਂਗੇ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਚੌਲ ਐਡ ਕਰਾਂਗੇ। ਪਤੀਲੇ ਦੇ ਵਿੱਚ ਦੁੱਧ ਆਪਣਾ ਗਰਮ ਹੋ ਚੁੱਕਿਆ ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਚੌਲ। ਮਤਲਬ ਸੁਬਾਹ ਤੋਂ ਲੈ ਕੇ ਦੋ ਘੰਟੇ ਤੋਂ ਭਿਉਂ ਕੇ ਰੱਖੇ ਸੀ ਆਪਾਂ, ਚੰਗੀ ਤਰ੍ਹਾਂ ਇਹਨਾਂ ਨੂੰ ਵਾਸ਼ ਕਰ ਲਿਆ ਸੀ ਅਤੇ ਹੁਣ ਆਪਾਂ ਇਹਨਾਂ ਨੂੰ ਪੰਜ ਕੁ ਮਿੰਟ ਪਕਾਵਾਂਗੇ। ਹਜੇ ਆਪਾਂ ਗਾਜਰਾਂ ਇਹਦੇ ਵਿੱਚ ਐਡ ਨਹੀਂ ਕਰਦੇ, ਹਜੇ ਪੰਜ ਮਿੰਟ ਪਹਿਲਾਂ ਆਪਾਂ ਚੌਲਾਂ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ, ਇਹ ਨਰਮ ਹੋ ਜਾਣਗੇ। ਇਹਦੇ ਵਿੱਚ ਐਡ ਕਰਾਂਗੇ ਦੋ ਹਰੀਆਂ ਇਲਾਇਚੀਆਂ ਅਤੇ ਚਾਰ ਲੌਂਗ। ਆਪਾਂ ਜਿਹੜਾ ਦੁੱਧ ਦੇ ਵਿੱਚ ਆਪਾਂ ਚੌਲ ਪਾਏ ਹੋਏ ਆ ਅਤੇ ਨਾਲੇ ਆਪਾਂ ਖੀਰ ਜਿਹੜੀ ਬਣਾ ਰਹੇ ਹਾਂ, ਉਹਦੇ ਵਿੱਚ ਆਪਾਂ ਇਲਾਇਚੀਆਂ ਅਤੇ ਲੌਂਗ ਐਡ ਕਰਾਂਗੇ। ਅਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਬੋਇਲ ਬੋਇਲ ਹੋਣ ਲਈ ਛੱਡ ਦੇਵਾਂਗੇ। ਗਾਜਰਾਂ ਹਜੇ ਆਪਾਂ ਰੁੱਕ ਕੇ ਐਡ ਕਰਾਂਗੇ।
ਆਪਾਂ ਦੁੱਧ ਦੇ ਵਿੱਚ ਚੌਲ ਪਾਏ ਸੀ, ਉਹਨਾਂ ਨੂੰ ਚੰਗੀ ਤਰ੍ਹਾਂ ਉਬਾਲ ਆ ਜਿਹੜਾ ਆ ਗਿਆ। ਅਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਗਾਜਰਾਂ ਲਈਆਂ ਸੀ ਕੱਦੂਕਸ਼ ਕੀਤੀਆਂ ਹੋਈਆਂ, ਉਹਨਾਂ ਨੂੰ ਆਪਾਂ ਐਡ ਕਰ ਦਾਂਗੇ ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਅਤੇ ਇੱਦਾਂ ਹੀ ਆਪਾਂ ਕੜਛੀ ਦੀ ਹੈਲਪ ਦੇ ਨਾਲ ਇਹਨਾਂ ਨੂੰ ਹਿਲਾਉਂਦੇ ਰਹਿਣਾ ਗਾ। ਜੀ, ਗਾਜਰਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰਤੀਆਂ ਅਤੇ ਹੁਣ ਆਪਾਂ ਥੋੜ੍ਹਾ ਜਿਹਾ ਦੁੱਧ ਇਹਦੇ ਵਿੱਚ ਹੋਰ ਐਡ ਕਰ ਲਾਂਗੇ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਦੁੱਧ ਐਡ ਕਰਦੇ ਜਾਵਾਂਗੇ ਨਾਲ ਦੀ ਨਾਲ। ਅਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਕੀ ਆ ਪਕਾਉਂਦੇ ਆ, ਗਾਜਰਾਂ ਨੂੰ ਅਤੇ ਚੌਲਾਂ ਨੂੰ। ਖੀਰ ਆ ਜਿਹੜੀ ਆਪਣੀ ਪੂਰੀ ਸੰਘਣੀ ਹੋ ਚੁੱਕੀ ਆ ਅਤੇ ਅਜੇ ਜਿਹੜੀ ਇਹ ਪ੍ਰੋਪਰ ਬਣ ਕੇ ਰੈਡੀ ਨਹੀਂ ਹੋਈਗੀ, ਇਸ ਕਰਕੇ ਆਪਾਂ ਇਹਦੇ ਵਿੱਚ ਦੁੱਧ ਜਿਹੜਾ ਹੋਰ ਥੋੜ੍ਹਾ ਜਿਹਾ ਐਡ ਕਰਾਂਗੇ। ਆਪਾਂ ਤੁਹਾਨੂੰ ਦੱਸਿਆ ਸੀ ਕਿ ਨਾਲ ਦੀ ਨਾਲ ਆਪਾਂ ਦੁੱਧ ਐਡ ਕਰਾਂਗੇ, ਪਹਿਲਾਂ ਆਪਾਂ ਸਾਰਾ ਦੁੱਧ ਨਹੀਂ ਐਡ ਕਰਦੇ। ਇਹਨੂੰ ਆਪਾਂ ਚੰਗੀ ਤਰ੍ਹਾਂ ਫਿਰ ਮਿਕਸ ਕਰ ਦਾਂਗੇ। ਆਪਾਂ ਦੁੱਧ ਐਡ ਕਰਤਾ ਸੀ ਅਤੇ ਆਪਾਂ ਖੀਰ ਨੂੰ ਨਾ ਕੰਟੀਨਿਊ ਇੱਦਾਂ ਹੀ ਇੱਦਾਂ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਗਾ। ਫਿਰ ਇਹਦਾ ਟੇਸਟ ਆ ਜਿਹੜਾ ਬਹੁਤ ਜ਼ਿਆਦਾ ਟੇਸਟੀ, ਜਿੱਦਾਂ ਖੋਏ ਵਾਲੀ ਖੀਰ ਹੁੰਦੀ ਆ ਉੱਦਾਂ ਦਾ ਇਹਦਾ ਰਾਬੜੀ ਸਟਾਈਲ ਇਹਦਾ ਜਿਹੜਾ ਟੇਸਟ ਬਣ ਜਾਂਦਾ ਗਾ। ਆਪਾਂ ਇਹਨੂੰ ਇੱਕ ਮਿੰਟ ਲਈ ਵੀ ਨਹੀਂ ਹਟਣਾ, ਇੱਦਾਂ ਹੀ ਆਪਾਂ ਨੇ ਇਹਨਾਂ ਨੂੰ ਇਹਨੂੰ ਰਾਊਂਡ ਰਾਊਂਡ ਇਹਨੂੰ ਆਪਾਂ ਇੱਦਾਂ ਘੁਮਾਉਂਦੇ ਰਹਿਣਾ ਗਾ। ਹੁਣ ਆਪਾਂ ਖੀਰ ਦੇ ਵਿੱਚ
ਖੰਡ ਪਾਵਾਂਗੇ ਤੇ ਖੰਡ ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ, ਕਿਉਂਕਿ ਆਪਾਂ ਗਾਜਰਾਂ ਵੀ ਪਾਈਆਂ ਤੇ ਉਹਦੇ ਨਾਲ ਵੀ ਮਿੱਠੀ ਹੋ ਜਾਂਦੀ, ਇਸ ਕਰਕੇ ਆਪਾਂ ਇੰਨੀ ਕੁ ਖੰਡ ਹੀ ਐਡ ਕਰਾਂਗੇ ਇਹਦੇ ਵਿੱਚ, ਜ਼ਿਆਦਾ ਨਹੀਂ ਕਰਦੇਗੇ, ਕਿਉਂਕਿ ਜਿਹੜੀਆਂ ਗਾਜਰਾਂ ਦਾ ਟੇਸਟ ਹੁੰਦਾ ਉਹ ਵੀ ਤੁਹਾਨੂੰ ਪਤਾ ਮਿੱਠਾ ਹੀ ਹੁੰਦਾ ਗਾ। ਇਸ ਕਰਕੇ ਆਪਾਂ ਜ਼ਿਆਦਾ ਖੰਡ ਨਹੀਂ ਐਡ ਕਰਦੇ। ਤੇ ਇਹਨੂੰ ਆਪਾਂ ਪੰਜ ਕੁ ਮਿੰਟ ਹੋਰ ਹਜੇ ਰਿੰਨਾਂਗੇ ਖੀਰ ਨੂੰ ਤੇ ਆਪਣੀ ਖੀਰ ਵੈਸੇ ਆਲਮੋਸਟ ਬਣ ਕੇ ਰੈਡੀ ਆ। ਹਾਂਜੀ, ਖੀਰ ਆਪਣੀ ਪੂਰੀ ਤਰ੍ਹਾਂ ਬਣ ਕੇ ਤਿਆਰ ਆ। ਗਾਜਰਾਂ ਪਾਉਣ ਦੇ ਨਾਲ ਦੁੱਧ ਦਾ ਕਲਰ ਹੈ ਜਿਹੜਾ ਉਹ ਪਿੰਕ ਜਿਹਾ ਹੋ ਚੁੱਕਿਆ ਗਾ ਤੇ ਖੀਰ ਵੀ ਆਪਣੀ ਬਣ ਕੇ ਸਰਵ ਕਰਨ ਦੇ ਲਈ ਬਿਲਕੁਲ ਰੈਡੀ ਆ। ਤੇ ਹੁਣ ਇਹਨੂੰ ਆਪਾਂ ਕਿਸੇ ਹੋਰ ਬਰਤਨ ਦੇ ਵਿੱਚ ਕੱਢਦੇ ਹਾਂ, ਠੰਡਾ ਕਰਦੇ ਹਾਂ ਤੇ ਫਿਰ ਆਪਾਂ ਇਹਨੂੰ ਖਾਂਦੇ ਹਾਂ।
ਹਾਂਜੀ, ਖੀਰ ਆਪਣੀ ਬਣ ਕੇ ਬਿਲਕੁਲ ਤਿਆਰ ਆ ਤੇ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲਈ ਹੈਗੀ ਤੇ ਖੀਰ ਆਪਣੀ ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਬਣੀ ਆ। ਸਰਦੀਆਂ ਸਪੈਸ਼ਲੀ ਗਾਜਰਾਂ ਦੀ ਖੀਰ ਤੁਸੀਂ ਵੀ ਆਪਣੇ ਘਰੇ ਜ਼ਰੂਰ ਬਣਾਇਓ, ਇਹ ਬਹੁਤ ਹੈਲਦੀ ਹੁੰਦੀ ਹੈ। ਤੁਸੀਂ ਵੀ ਖਾਇਓ ਤੇ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਖਵਾਇਓ। ਹਾਂਜੀ, ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਨਵੀਂ ਜਿਹੀ ਰੈਸਪੀ ਦੇ ਨਾਲ। Bye bye, take care.